ਐਸਐਸਪੀ ਫਤੇਗੜ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾ ਹੇਤ ਪੂਰੀ ਫਤੇਗੜ ਸਾਹਿਬ ਪੁਲਿਸ ਬੜੀ ਹੀ ਤੰਦੇਹੀ ਨਾਲ ਨਸ਼ੇ ਨੂੰ ਨਥ ਪਾਣ ਵਾਸਤੇ ਅਤੇ ਫਤੇਗੜ ਸਾਹਿਬ ਦੇ ਵਿੱਚ ਕ੍ਰਾਈਮ ਨੂੰ ਨਥ ਪਾਣ ਵਾਸਤੇ ਬਹੁਤ ਹੀ ਸਫਲਤਾ ਹਾਸਿਲ ਕਰ ਰਹੀ ਹੈ ਔਰ ਇਹਦੇ ਚ ਬੜੀ ਤੰਦੇਹੀ ਨਾਲ ਲੱਗੀ ਹੋਈ ਹੈ ਇਹ ਜਿਹੜਾ ਮੈਟਰ ਸੀਗਾ ਕੱਲ ਦਾ ਇਹ ਮੈਟਰ ਕੱਲ ਸਾਨੂੰ ਇੱਕ ਸੂਚਨਾ ਮਿਲੀ ਸੀ ਜਿਹਦੇ ਸੂਚਨਾ ਦੇ ਤਹਿਤ ਇਹ ਪਤਾ ਲੱਗਾ ਕਿ ਇੱਕ ਮੰਡੀ ਗੋਵਿੰਦਗੜ ਮਾਸਟਰ ਕਲੋਨੀ ਦਾ ਜਤਿਨ ਨਾਮ ਦਾ ਮੁੰਡਾ ਜਿਹੜਾ ਰਹਿਣ ਵਾਲਾ ਹੈ ਉਹਦੇ 'ਚ ਜਾਣ ਜਾਣਲੇਵਾ ਹਮਲਾ ਹੋਇਆ ਹੈ ਸੋ ਐਸਐਚਓ ਨੇ ਮੌਕੇ ਤੇ ਆਈਓ ਨੂੰ ਭੇਜਾ ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ ਔਰ ਉਹਦੇ ਬਿਆਨ ਦੇ ਆਧਾਰ ਤੇ ਮਕਦਮਾ ਨੰਬਰ 147 ਅੰਡਰ ਸੈਕਸ਼ਨ 115 1 118 2 109 ਬੀ ਐਨਐਸ ਰਜਿਸਟਰ ਕੀਤਾ ਗਿਆ ਜਿਦੇ ਵਿੱਚ ਜਿਹੜਾ ਮੁੱਖ ਮਲਜ਼ਮ ਸਾਹਮਣੇ ਆਇਆ ਉਹ ਸੀਗਾ ਕਰਨਵੀਰ ਸਿੰਘ ਅਲਿਸ लवली ਜਿਹੜਾ ਕਿ ਮਾਸਟਰ ਕਲੋਨੀ ਦਾ ਹੀ ਰਹਿਣ ਵਾਲਾ ਸੀਗਾ। ਔਰ ਮੁਕਦਮਾ ਜਿਹਦੇ ਦਰਜ ਹੋਇਆ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾ ਹੇਠ ਅੰਡਰ ਸੁਪਰਵਾਈਜ਼ਨ ਡੀਐਸਪੀ ਅਮਲੋ ਗੁਰਦੀਪ ਜੀ ਵਕ ਵਕ ਟੀਮਾਂ ਦਾ ਗਠਨ ਕੀਤਾ ਗਿਆ। ਐਸਐਚਓ ਮੰਡੀ ਗੋਵਿੰਦਗੜ੍ਹ ਮਨਪ੍ਰੀਤ ਸਿੰਘ ਇਨਾਂ ਨੇ ਬੜੇ ਹੀ ਪ੍ਰੋਂਪਟ ਐਕਸ਼ਨ ਲੈਂਦੇ ਹੋਏ ਪੂਰੇ ਮੰਡੀ ਗੋਵਿੰਦਗੜ੍ਹ ਦੀ ਨਾਕਾਬੰਦੀ ਕੀਤੀ। ਔਰ ਉਸ ਤੋਂ ਬਾਅਦ ਵਕ-ਵਕ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕੀਤੀ ਜਿਹੜੀ ਵਕ-ਵਕ ਥਾਵਾਂ ਤੇ ਛਾਪੇਮਾਰੀ ਕੀਤੀ ਉਹਦੇ ਵਿੱਚ ਇਹਨਾਂ ਨੂੰ ਆਪਣੇ ਬੜੀ ਉਹ ਸਫਲਤਾ ਹਾਸਿਲ ਹੋਈ ਔਰ ਜਿਹੜਾ ਮੁੱਖ ਮਲਜ਼ੂਮੇ ਦੇ ਵਿੱਚ ਕਰਨਵੀਰ ਸਿੰਘ ਐਲਿਸ ਲਵਲੀ ਸੀਗਾ ਉਹਦੀ ਅਰੈਸਟ ਕੀਤੀ ਗਈ ਇਹਦੇ ਅਰੈਸਟ ਤੋਂ ਬਾਅਦ ਜਿਹੜੀ ਮੁਦਲੀ ਪਰਤਾਅ ਕੀਤੀ ਗਈ ਉਹਦੇ ਵਿੱਚ ਕਈ ਗੱਲਾਂ ਸਾਹਮਣੇ ਆਈ ਕਿ ਜਿਹੜਾ ਇਹ ਕਰਨਵੀਰ ਸਿੰਘ ਐਲਿਸ ਲਵਲੀ ਹੈ ਇਹਨੇ 6-7 ਮਹੀਨੇ ਪਹਿਲੇ ਨਿਹੰਗਾਂ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਔਰ ਨਿਹੰਗਾਂ ਨੂੰ ਬਾਰਬ ਜਿਹੋ ਜੇ ਕੰਮ ਇਹ ਕਰਦਾ ਸੀ ਉਹ ਬਾਣੇ ਦੇ ਵਿੱਚ ਬਾਣਾ ਪਹਿਨ ਕਰਕੇ ਇਹ ਲੋਕਾਂ ਨੂੰ ਐਕਸਟਰੋਟ ਕਰਨ ਦਾ ਕੰਮ ਕਰਨਾ ਸ਼ੁਰੂ ਕਰਤਾ ਔਰ ਇਹਦੇ ਵਿੱਚ ਇਹ ਮੋਟੀਵੇਟ ਹੁੰਦਾ ਗਿਆ ਔਰ ਉਸ ਤੋਂ ਬਾਅਦ ਜਦੋਂ ਇਹ ਜਤਿੰਦ ਦੇ ਕੋਲ ਗਿਆ ਜਤਿੰਦ ਤੋਂ ਇਸਨੇ ਪੈਸੇ ਐਕਸਟਰੋਟ ਕਰਨ ਦੀ ਕੋਸ਼ਿਸ਼ ਕੀਤੀ ਜਤਿੰਦ ਦੇ ਰਜਿਸਟਰ ਕਰਨ ਦੇ ਕਾਰਨ ਇਹਨੇ ਆਪਣੀ ਕਿਰਪਾਨ ਦੇ ਨਾਲ ਉਹਦੇ ਦੇ ਜਾਨ ਲੈਵਾ ਹਮਲਾ ਕੀਤਾ ਹਮਲੇ ਦੇ ਵਿੱਚ ਉਹਨੇ ਜਿਵੇਂ ਆਪਣੀ ਬਾਹ ਵਿੱਚ ਲਾੰਦੇ ਆ ਉਹਦੇ ਜਿਹੜੇ ਦੋਨੋਂ ਗੁੱਟ ਸੀਗੇ ਦੋਨੋਂ ਹੱਥ ਦੇ ਉਹਦੇ ਗੰਭੀਰ ਸੱਟਾਂ ਲੱਗੀਆਂ শারਪ ਸੱਟਾਂ ਲੱਗੀਆਂ ਔਰ ਉਹ ਆਪਣੀ ਜਾਨ ਕਿਸੇ ਤਰ੍ਹਾਂ ਤੇ ਉਹ ਬਚਾ ਪਾਇਆ ਜਾ ਕਰਕੇ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ ਔਰ ਇਸ ਤੋਂ ਉਹਨੂੰ ਰੈਫਰ ਕੀਤਾ ਗਿਆ ਪੀਜੀਆਈ ਔਰ ਜੜੀ ਗੱਲ ਸਾਹਮਣੇ ਆਈ ਹੈ ਉਹ ਇਹੀ ਅਗੀ ਜੀ 6-7 ਮਹੀਨੇ ਪਹਿਲੇ ਇਹ ਜਿਹੜਾ ਬੰਦਾ ਆਪ ਹੈ ਹੁਣ ਮੇਰੇ ਕੋਲ ਜਸਟ ਐਸਐਚਓ ਸਾਹਿਬ ਮੈਡੀਕਲ ਕਰਾ ਕੇ ਆਏ ਨੇ ਜਿਹੜੀ ਹੁਣ ਰਿਪੋਰਟ ਮੇਰੇ ਕੋਲ ਆਈ ਹੈ ਇਹਦਾ ਆਪਾਂ ਆਪ ਡੋਪ ਟੈਸਟ ਕਰਾਇਆ ਡੋਪ ਟੈਸਟ ਦੇ ਵਿੱਚ ਨਸ਼ੇ ਦਾ ਆਦੀ ਹੋਣ ਦਾ ਉਹਦੀ ਰਿਪੋਰਟ ਆਈ ਹੈ ਉਹ ਰਿਪੋਰਟ ਨੂੰ ਅਸੀਂ ਪੂਰੀ ਤਰ੍ਹਾਂ ਵਾਚਾਂਗੇ ਉਸ ਤੋਂ ਬਾਅਦ ਜਿਹੜੀ ਵੀ ਬਣਦੀ ਹੋਰ ਕਾਰਵਾਈ ਇਹਦੇ ਚ ਚੈੱਕ ਕੀਤੀ ਜਾਊਗੀ ਸੋ ਜੜਾ ਬੰਦਾ ਆਪ ਨਸ਼ਾ ਕਰਨ ਦਾ ਆਦੀ ਹੋਏ ਔਰ ਉਸ ਤੋਂ ਬਾਅਦ ਜਾ ਕੇ ਉਹ ਇਹੋ ਜਿਹੇ ਕੰਮ ਕਰੇ منی ਐਕਸਟਰੋਡ ਕਰੇ ਔਰ ਉਹ ਵੀ ਇਨ ਲੀਓਫ ਕੇ ਨਿਹੰਗਾ ਦਾ ਬਾਣਾ ਪਹਿਨ ਕਰਕੇ ਨਿਹੰਗਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇੱਕ ਤਰ੍ਹਾਂ ਤੇ ਮੈਂ ਕਹਿ ਸਕਦਾ ਹਾਂ ਸਰ ਜਿਹੜਾ ਜਤਿੰਨ ਵਾਲੀਆ ਇੰਜਰਡ ਆਇਆ ਨੇ ਵਿਚੋ ਦੇ ਘਰ ਦੇ ਨੇ ਵੀ ਮੰਨੇ ਵੀ ਸਾਡਾ ਬੇਟਾ ਜਿਹੜਾ ਹੈਗਾ ਨਸ਼ੇ ਕਰਦਾ ਸੀਗਾ ਤੇ ਜਿਹੜਾ ਆਹ ਲੜਕਾ ਸਿੰਘਾ ਜਿਹਨੇ ਉਹ ਕੀਤਾ ਇੰਜਰਡ ਕੀਤਾ ਵੀ ਉਹ ਨਸ਼ਾ ਕਰਨ ਤੋਂ ਵਰਜਿਤ ਕਰਦਾ ਸੀ ਕਿ ਉਹਦਾ ਵੀ ਡੋਪ ਟੈਸਟ ਕਰਵਾਉਗੀ ਪੁਲਿਸ ਦੇਖੋ ਜੀ ਉਹਦਾ ਡੋਪ ਟੈਸਟ ਕਰਨ ਦੀ ਜੋ ਲੋੜ ਨਹੀਂ ਹੈ ਉਹਦਾ ਕਾਰਨ ਮੈਂ ਦੱਸਦਾ ਹਾਂ ਕਿ ਉਹਦੇ 'ਚ ਹੁਣੀ ਹਾਲ ਦੀ ਗੱਡੀ ਤੇ ਆ 27 ਐਨਡੀਪੀਐਸ ਦੇ ਤਹਿਤ ਪਰਚਾ ਦਰਜ ਕੀਤਾ ਸੀ ਉਹਨੂੰ ਡੋਪ ਟੈਸਟ ਉਹਦਾ ਕਰਾ ਕਰਕੇ ਉਹ ਉਹਦਾ ਇਲਾਜ ਕਰਾਇਆ ਜਾ ਰਿਹਾ ਸੀ ਸਰਕਾਰ ਦਾ ਔਰ ਪੁਲਿਸ ਦਾ ਜਿਹੜਾ ਇੱਕ ਮੰਤਵ ਹੈ ਕਿ ਜਿਹੜੇ ਬੰਦੇ ਨਸ਼ੇ ਦੇ ਆਦੀ ਹੋ ਗਏ ਉਹ ਭਟਕੇ ਹੋਏ ਲੋਕ ਕੀ ਹੈ ਉਹ ਵਿਕਟਿਮ ਹੁਣ ਜਿਹੜੇ ਵਿਕਟਿਮ ਹੈਗੇ ਆਪ ਉਹਨਾਂ ਨੂੰ ਸਰਕਾਰ ਪ੍ਰੋਤਸਾਹਨ ਦਿੰਦੀ ਹੈ ਕਿ ਜੇ ਤੁਸੀਂ ਨਸ਼ਾ ਕਰਨ ਦੇ ਆਦੀ ਹੋਗੇ ਤਾਂ ਸਰਕਾਰ ਤੁਹਾਡੀ ਸਹਾਇਤਾ ਕਰੂਗੀ ਤੁਸੀਂ ਨਸ਼ਾ ਛਡਾਊ ਕੇਂਦਰ ਜਾਓ ਤੁਸੀਂ ਆਪਣਾ ਇਲਾਜ ਕਰਾਓ ਸੋ ਸਾਨੂੰ ਸਮਾਜ ਨੂੰ ਲੋੜ ਕੀ ਹੈ ਸਾਨੂੰ ਲੋੜ ਹੈ ਕਿ ਅਸੀਂ ਇਹੋ ਜਿਹੇ ਬੰਦੇ ਦਾ ਇਲਾਜ ਕਰਾਈਏ ਉਹਨਾਂ ਦਾ ਇਲਾਜ ਕਰਾ ਕਰਕੇ ਉਹਨਾਂ ਨੂੰ ਮੁੱਖ ਰਾਹ ਦੇ ਵਿੱਚ ਲੈ ਕੇ ਆਈਏ ਮੁੱਖ ਸਮਾਜ ਦੇ ਵਿੱਚ ਲੈ ਕੇ ਆਈਏ

ਹੁਣ ਸਰਕਾਰ ਜਿਹੜੇ VDC ਹੈ ਵਿਲੇਜ ਡਿਵੈਲਪ ਵਿਲੇਜ ਡਿਫੈਂਸ ਕਮੇਟੀ ਹੈ ਜਿਹੜੀ ਬਲੋਕ ਡਿਫੈਂਸ ਕਮੇਟੀ ਹੈ ਇਹ ਤਾਂ ਲੋਕਾਂ ਦੀ ਕਮੇਟੀ ਹੈ ਜੇ ਕਿਸੇ ਨੇ ਸਮਾਜ ਦੇ ਵਿੱਚ ਇਹੋ ਜਿਹਾ ਕੋਈ ਕੰਮ ਕਰਨਾ ਹੈ ਉਹ ਵਿਲੇਜ ਡਿਫੈਂਸ ਕਮੇਟੀ ਦੇ ਵਿੱਚ ਮੈਂਬਰ ਬਣ ਸਕਦਾ ਹੈ ਉਹ ਬਲੋਕ ਡਿਫੈਂਸ ਕਮੇਟੀ ਦੇ ਵਿੱਚ ਮੈਂਬਰ ਬਣ ਸਕਦਾ ਹੈ ਮੈਂਬਰ ਬਣ ਕਰਕੇ ਆਪਣੇ ਬਲੋਕ ਦਾ ਆਪਣੇ ਪਿੰਡ ਦਾ ਜੇ ਕੋਈ ਭਲਾ ਕਰਨਾ ਹੈ ਉਹਦੇ ਵਿੱਚ ਆ ਕਰਕੇ ਆਪਣੇ ਏਰੀਆ ਨੂੰ ਸਾਫ ਕਰ ਸਕਦੇ ट दे इमीडिएट बहुत सारे पोर्टल है पोर्टल है राही कंपलेट देते हो जो अपना नाम नहीं लाना चाहते अपने एम सी देकर के कंपलेन्ट देते हो साडे फतेहगढ़ साहब के कंपलेट जिस भी राही सा है कल कंपलेट तक लिता जा रहा है वेरीफाई किया जा रहा है वेरीफाई करना जरूरी है कि लोग आपसी लाग डाट करके भी एक दूजे का नाम ਇਸ ਕਰਕੇ ਪੁਲਿਸ ਪਹਿਲੇ ਵੈਰੀਫਾਈ ਕਰਦੀ ਹੈ ਫਿਰ ਐਕਸ਼ਨ ਸਰ ਮਨੀ ਐਕਸਪਲੋਰ ਦੀ ਗੱਲ ਸਾਹਮਣੇ ਆਈ ਉਹਨੇ ਮੰਨਿਆ ਇੰਜ ਆਪਣੇ ਆਰੋਪੀ ਨੇ ਵੀ ਮੈਨੂੰ ਇਹਦੇ ਕੋਲ ਇੰਨੇ ਪੈਸੇ ਲੈਣੇ ਸੀ ਆਰੋਪੀ ਦੇਖੋ ਜਸਟ ਹੁਣੇ ਕਲੀ ਉਹਦੀ ਅਰੈਸਟ ਹੋਈ ਹੈ ਅਜੂ ਦਾ ਮੈਡੀਕਲ ਟੈਸਟ ਕਰਾਇਆ ਗਿਆ ਇਹਦਾ ਰਿਮਾਂਡ ਲਿਤਾ ਜਾਊਗਾ ਇਸ ਤੋਂ ਅੱਗੇ ਜਿਹੜੀ ਪੁਚਕੀ ਚ ਹੈ ਉਹ ਜਾਰੀ ਰਹੂਗੀ ਉਹਦੇ ਵਿੱਚ ਇਹ ਜਿਹੜੀ ਗੱਲਾਂ ਹੈ ਜਿਹੜੀ ਰਿਪੋਰਟ ਸਾਡੇ ਕੋਲ ਹੁਣ ਆ ਰਹੀ ਹੈ ਉਹ ਸਾਰੀ ਰਿਪੋਰਟ ਨੂੰ ਵੈਰੀਫਾਈ ਕਰਾਂਗੇ ਕਿ ਬਲੈਕਮੈਲਿੰਗ ਸਿੱਕਲ ਹੀ ਹੈ ਜਾਂ ਕੋਈ ਇਹਦੇ ਨਾਲ ਹੋਰ ਵੀ ਇਨਵੋਲ ਹੈ ਇਹ ਸਾਰਾ ਹਜੇ ਪੁੱਛ ਕੇ ਛੋਣੀ ਬਾਕੀ ਹੈ ਕਿ ਜੇ ਇਹਦੇ ਨਾਲ ਕੋਈ ਹੋਰ ਹੋਗਾ ਇਹ ਇਕੱਲਾ ਹੈ ਜਾਂ ਹੋਰ ਬੰਦੇ ਇਹਦੇ ਨਾਲ ਹੈਗੇ ਉਹ ਵੈਰੀਫਾਈ ਕਰਨ ਦਾ ਉਹ ਜਿਹੜੇ ਨਾਮ ਦੇ ਕੁਝ ਜਥੇਬੰਦੀਆਂ ਨਾਲ ਆ ਰਹੀਆਂ ਨੇ ਉਹਨੂੰ ਬਚਵਾਏ ਦੇ ਪੱਖ ਵਿੱਚ ਉਹਦੇ ਉਹਨਾਂ ਨੂੰ ਕਿਹਦਾ ਦੇਖੋ ਜੀ ਹਜੇ ਤੱਕ ਤਾਂ ਸਾਡੇ ਕੋਲ ਕੋਈ ਐਵੀ ਜੀ ਜਥੇਬੰਦੀ ਨਹੀਂ ਆਈ ਹੈ ਇਹਦੇ ਨਾਲ ਨਾਈ ਦੇ ਮਗਰ ਦੁਜੀ ਗਲਬੜੀ ਸਾਫ ਜੜੀ ਮੈਂ ਤੁਹਾਨੂੰ ਕਹਿ ਰਿਹਾ ਹਾਂ ਕਿ ਜਿਹੜੇ ਬੰਦੇ ਦੀ ਰਿਪੋਰਟ ਤੋਂ ਮੇਰੇ ਕੋਲ ਹੁਣੀ ਆਈ ਹੈ ਇਹ ਰਿਪੋਰਟ ਦੇ ਵਿੱਚ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਹੈ ਉਹਦਾ ਡੋਪ ਟੈਸਟ ਪੋਜ਼ਿਟਿਵ ਆਇਆ ਹੈ ਤੋਂ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਉਹਦੇ ਮਗਰ ਕਿਹੋ ਜਿਹੀ ਕੋਈ ਹੋਰ ਕੋਣ ਜਿੱਥੇ ਬੰਦੀ ਨੇ ਆਣਾ ਹੈ ਦੂਜੀ ਗੱਲ ਜੇ ਕਿਸੇ ਨੇ ਸਮਾਜ ਦਾ ਕੰਮ ਕਰਨਾ ਮੇਰੇ ਕੋਲ ਲੋ ਬੜਾ ਕਲੀਅਰ ਕੱਟ ਹੈ ਜੀ ਸਾਡੇ ਅਸੀਂ ਨਹੀਂ ਬਣਾਈ ਹੈ ਕਮੇਟੀ ਵਿਲੇਜ ਡਿਫੈਂਸ ਕਮੇਟੀ ਲੋਕਾਂ ਨੇ ਬਣਾਈ ਹੈ ਪਿੰਡ ਦੇ ਲੋਕਾਂ ਨੇ ਬਣਾਈ ਹੈ ਮੀਡੀਆ ਦੇ ਨਸ਼ਰ ਕਰੋਗੇ ਡੋਪ ਟੈਸਟਿੰਗ ਰਿਪੋਰਟ ਆਪਾਂ ਕਰ ਦੇਗੇ ਜੀ ਤੁਹਾਨੂੰ